ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਚੈਨਲ Punjab Fact ਦੇ ਉੱਤੇ। ਸੋ ਦੋਸਤੋ, ਜਿਹੜੇ ਸੂਰਮੇ ਦੀ ਅੱਜ ਤੁਹਾਨੂੰ ਗਾਥਾ ਸੁਣਾਉਣ ਜਾ ਰਹੇ ਹਾਂ, ਉਹਦਾ ਨਾਮ ਹੈਗਾ ਅਮਰਜੀਤ ਸਿੰਘ ਖੇਮਕਰਨ। ਸੋ ਵੀਡੀਓ ਆਦੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਅੰਗਰੇਜ਼ ਸਰਕਾਰ ਨੇ ਸਿੱਖ ਸੂਰਬੀਰਤਾ ਨੂੰ ਆਪਣੀ ਫੌਜ ਦਾ ਅੰਗ ਬਣਾਉਣ ਵਿੱਚ ਵਿਸ਼ੇਸ਼ ਰੁਚੀ ਵਿਖਾਈ। ਇਸ ਦਾ ਸਿੱਖਾਂ ਨੂੰ ਨੁਕਸਾਨ ਇਹ ਹੋਇਆ ਕਿ ਸਿੱਖ ਜੱਦੋ-ਜਹਿਦ ਨੂੰ ਸਿੱਖ ਪੁਲਿਸ ਅਤੇ ਫੌਜ ਰਾਹੀਂ ਹੀ ਦਬਾਏ ਜਾਣ ਦੀ ਹਕੂਮਤੀ ਪਾਲਿਸੀ ਹੋਂਦ ਵਿੱਚ ਆਈ, ਜਿਸ ਦੇ ਕਈ ਮਨੋਵਿਗਿਆਨਕ ਮਾਰੂ ਅਸਰ ਵੀ ਕੌਮ ਉੱਪਰ ਪਏ। ਪਰ ਇਸ ਦਾ ਇੱਕ ਲਾਭ ਵੀ ਹੋਇਆ ਵੀ ਜਦੋਂ ਸਿੱਖ ਜੱਦੋ-ਜਹਿਦ ਨਾਲ ਹਮਦਰਦੀ ਰੱਖਣ ਵਾਲੇ ਸਿੱਖ ਸਿਪਾਹੀਆਂ ਦੀ ਮਦਦ ਨਾਲ ਸਿੱਖ ਜੁਝਾਰੂਆਂ ਨੂੰ ਕਈ ਵੱਡੇ ਵੱਡੇ ਕਾਰਨਾਮੇ ਸਰੰਜਾਮ ਦੇਣ ਵਿੱਚ ਵੀ ਬਹੁਤ ਸੌਖ ਹੋਈ। ਸਿੱਖੀ ਨੂੰ ਸਮਰਪਿਤ ਵੀਰ ਸਰਕਾਰ ਦੀ ਨੌਕਰੀ ਕਰਦੇ ਹੋਏ ਵੀ ਪੰਥ ਨੂੰ ਸਮਰਪਿਤ ਰਹਿ ਕੇ ਕੋਝੀਆਂ ਸਰਕਾਰੀ ਸਾਜ਼ਿਸ਼ਾਂ ਨੂੰ ਉਲਟਾਉਣ ਲਈ ਆਪਣੀਆਂ ਜ਼ਿੰਦਗਾਨੀਆਂ ਦਾਅ ਤੇ ਲਾਉਂਦੇ ਰਹੇ ਨੇ ਤੇ ਸ਼ਹੀਦ ਵੀ ਹੁੰਦੇ ਰਹੇ ਹਨ। ਸ਼ਹੀਦ ਭਾਈ ਅਮਰਜੀਤ ਸਿੰਘ ਖੇਮਕਰਨ ਦਾ ਨਾਂ ਅਜਿਹੀ ਸ਼ਹੀਦਾਂ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਭਾਈ ਸਾਹਿਬ ਦਾ ਜਨਮ ਪੰਜਾਬ ਦੇ ਪਾਕਿਸਤਾਨ ਨਾਲ ਲੱਗਦੇ ਇਲਾਕੇ ਖੇਮਕਰਨ ਵਿੱਚ ਉੱਨੀ ਸੌ ਤਰਵੰਜਾ ਦੇ ਲਗਭਗ ਕਸ਼ਮੀਰ ਸਿੰਘ ਦੇ ਗ੍ਰਹਿ ਵਿਖੇ ਮਾਤਾ ਗੁਰਦੀਪ ਕੌਰ ਦੀ ਕੁੱਖੋਂ ਹੋਇਆ। ਮਾਝੇ ਦੇ ਪਿੰਡਾਂ ਦੇ ਹੋਰ ਬੱਚਿਆਂ ਵਾਂਗ ਵਧੀਆ ਢੰਗ ਨਾਲ ਪਰਵਰਿਸ਼ ਹੋਣ ਨਾਲ ਅਮਰਜੀਤ ਸਿੰਘ ਜੀ ਚੰਗੀ ਸਿਹਤ ਅਤੇ ਵਧੀਆ ਡੀਲ ਡੌਲ ਵਾਲੇ ਨਿਕਲੇ। ਇਹੀ ਕਾਰਨ ਸੀ ਕਿ ਸੰਨ ਉੱਨੀ ਸੌ ਬਹੱਤਰ ਵਿੱਚ ਆਸਾਨੀ ਨਾਲ ਆਪ ਪੰਜਾਬ ਪੁਲਿਸ ਵਿੱਚ ਸਿਪਾਹੀ ਵਜੋਂ ਭਰਤੀ ਹੋ ਗਏ। ਸੰਨ ਉੱਨੀ ਸੌ ਅਠੱਤਰ ਵਿੱਚ ਆਪ ਦਾ ਆਨੰਦ ਕਾਰਜ ਬੀਬੀ ਮਲਕੀਤ ਕੌਰ ਸੁਪੁੱਤਰੀ ਗੁਰਮੇਜ ਸਿੰਘ ਵਾਸੀ ਮਨੀ ਸਿੰਘ ਵਾਲਾ ਨਾਲ ਹੋਇਆ। ਇਸੇ ਸਾਲ ਸ੍ਰੀ amritsar ਸਾਹਿਬ ਦੀ ਪਾਵਨ ਧਰਤੀ ਤੇ ਹਕੂਮਤ ਦੇ ਕੁਚੱਜੇ ਥਾਪੜੇ ਨਾਲ ਭੂਤਰੇ ਨਰਕਧਾਰੀਆਂ ਨੇ ਗੁਰਸਿੱਖਾਂ ਦੇ ਲਹੂ ਦੀ ਹੋਲੀ ਖੇਡੀ। ਇਸ ਘਿਨਾਉਣੇ ਸਾਕੇ ਨਾਲ ਸਿੱਖਾਂ ਦਾ ਖੂਨ ਖੌਲ ਉੱਠਿਆ ਤੇ ਗੁਰੂ ਤੇ ਸ਼ਰਧਾ ਰੱਖਣ ਵਾਲੇ ਸਿੱਖ ਜਿੱਥੇ ਵੀ ਬੈਠੇ ਸਨ, ਦਿੱਲੀ ਸਾਮਰਾਜ ਦੀ ਇਹ ਭਾਜੀ ਮੋੜਨ ਲਈ ਬੇਤਾਬ ਹੋ ਗਏ। ਭਾਈ ਅਮਰਜੀਤ ਸਿੰਘ ਦੀ ਡਿਊਟੀ ਉਸ ਵੇਲੇ ਐਸ ਐਸ ਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਅਧੀਨ ਸੀਗੀ। ਸਰਦਾਰ ਮਾਨ ਦੇ ਅਧੀਨ ਕੰਮ ਕਰਨ ਵਾਲੇ ਸਿੱਖ ਪੁਲਿਸ ਮੁਲਾਜ਼ਮ ਸਿੱਖੀ ਦੇ ਰੰਗ ਵਿੱਚ ਖੁਦ ਬਾ ਖੁਦ ਰੰਗੇ ਜਾ ਰਹੇ ਸਨ। ਭਾਈ ਅਮਰਜੀਤ ਸਿੰਘ ਹੋਰੀਂ ਆਪਣੇ ਦੋ ਹੋਰ ਮੁਲਾਜ਼ਮ ਸਾਥੀਆਂ ਭਾਈ ਸੇਵਾ ਸਿੰਘ ਤੇ ਗੁਰਨਾਮ ਸਿੰਘ ਨਾਲ ਸਿੱਖੀ ਪ੍ਰਚਾਰ ਤੇ ਪ੍ਰਸਾਰ ਲਈ ਯਤਨਸ਼ੀਲ ਸਨ। ਉੱਨੀ ਸੌ ਅਠੱਤਰ ਦੇ ਸਾਕੇ ਨੇ ਇਹਨਾਂ ਤਿੰਨਾਂ ਹੀ ਸਿੰਘਾਂ ਨੂੰ ਪੰਥਕ ਸੇਵਾਵਾਂ ਲਈ ਅੰਮ੍ਰਿਤ ਸੰਚਾਰ ਦੀ ਬਜਾਏ ਪੰਥ ਦੋਖੀਆਂ ਦਾ ਸੁਧਾਰ ਕਰਨ ਵਾਲੇ ਪਾਸੇ ਵੱਲ ਰੁਖ ਕਰਨ ਲਈ ਪ੍ਰੇਰਿਤ ਕੀਤਾ। ਇਸ ਨਵੇਂ ਪੰਧ ਲਈ ਸਾਥੀਆਂ ਦੀ ਤਲਾਸ਼ ਕਰਦਿਆਂ ਆਪ ਦਾ ਮੇਲ ਭਾਈ ਤਲਵਿੰਦਰ ਸਿੰਘ ਬੱਬਰ ਨਾਲ ਹੋ ਗਿਆ। ਨਰਕਧਾਰੀਆਂ ਦੀ ਭਾਜੀ ਮੋੜਨ ਲਈ ਆਪ ਗੁਪਤ ਤੌਰ ਤੇ ਬੱਬਰਾਂ ਨਾਲ ਮਿਲ ਕੇ ਕੰਮ ਕਰਨ ਲੱਗ ਪਏ। ਇਸ ਸਫ਼ਰ ਵਿੱਚ ਮਹੱਤਵਪੂਰਨ ਐਕਸ਼ਨ ਸੰਨ ਉੱਨੀ ਸੌ ਇਕਿਆਸੀ ਵਿੱਚ ਕੀਤਾ ਗਿਆ, ਜਦੋਂ ਭਾਈ ਅਮਰਜੀਤ ਸਿੰਘ, ਸੁਖਦੇਵ ਸਿੰਘ ਬੱਬਰ, ਸੁਲੱਖਣ ਸਿੰਘ ਬੱਬਰ ਚੰਡੀਗੜ੍ਹ ਸਕੱਤਰੇਤ ਵਿੱਚ ਨਰਕਧਾਰੀ ਦੇ ਚੇਲੇ ਅਫਸਰ ਨਿਰੰਜਣ ਸਿੰਘ ਨੂੰ ਸੋਧਣ ਲਈ ਪਹੁੰਚੇ। ਸੁਲੱਖਣ ਸਿੰਘ ਮੋਟਰਸਾਈਕਲ ਲੈ ਕੇ ਬਾਹਰ ਖੜ੍ਹੇ ਰਹੇ ਤੇ ਭਾਈ ਸੁਖਦੇਵ ਸਿੰਘ ਬੱਬਰ ਤੇ ਅਮਰਜੀਤ ਸਿੰਘ ਇੱਕ ਰਜਿਸਟਰ ਵਿੱਚ ਰਿਵਾਲਵਰ ਰੱਖ ਕੇ ਅੰਦਰ ਦਾਖਲ ਹੋਏ। ਇਹਨਾਂ ਨੇ ਅੰਦਰ ਮੌਕਾ ਵੇਖ ਕੇ ਦੁਸ਼ਟ ਤੇ ਗੋਲੀ ਚਲਾਈ, ਪਰ ਨਿਰੰਜਣ ਸਿੰਘ ਬਚ ਗਿਆ। ਭਾਜੜ ਪੈ ਗਈ ਤੇ ਉਸ ਭਾਜੜ ਵਿੱਚ ਦੋਵੇਂ ਸੂਰਮੇ ਬਾਹਰ ਨੂੰ ਨਿਕਲਣ ਲੱਗੇ।
ਭਾਈ ਅਮਰਜੀਤ ਸਿੰਘ ਬਾਹਰ ਨਿਕਲ ਆਏ, ਪਰ ਭਾਈ ਸੁਖਦੇਵ ਸਿੰਘ ਬੱਬਰ ਪੁਲਿਸ ਦੇ ਘੇਰੇ ਵਿੱਚ ਆ ਗਏ। ਭਾਈ ਸੁਲੱਖਣ ਸਿੰਘ ਤੇ ਅਮਰਜੀਤ ਸਿੰਘ ਨੇ ਦੁਬਾਰਾ ਹਮਲਾ ਕੀਤਾ ਤੇ ਭਾਈ ਸੁਖਦੇਵ ਸਿੰਘ ਬੱਬਰ ਨੂੰ ਘੇਰੇ ਵਿੱਚੋਂ ਕਢਵਾ ਲਿਆ। ਇਸ ਪਿੱਛੋਂ ਤਿੰਨੇ ਹੀ ਸੂਰਮੇ ਦੁਸ਼ਮਣ ਦੇ ਘੇਰੇ ਨੂੰ ਤੋੜ ਕੇ ਬਚ ਨਿਕਲੇ। ਪੁਲਿਸ ਵਿੱਚ ਰਹਿ ਕੇ ਸੇਵਾ ਕਰਦੇ ਆਪ ਅਤੇ ਆਪ ਦੇ ਸਾਥੀ ਮੁਲਾਜ਼ਮ ਲੋੜ ਪੈਣ ਤੇ ਇੱਕ ਦੂਜੇ ਦੀ ਹਾਜ਼ਰੀ ਲਵਾ ਦਿੰਦੇ ਸਨ ਤੇ ਇਸ ਤਰ੍ਹਾਂ ਆਪ ਪੰਥਕ ਸੇਵਾ ਰਲ ਮਿਲ ਕੇ ਕਰਦੇ ਰਹੇ। ਇੱਕ ਵਾਰ ਦੀ ਗੱਲ ਹੈ ਕਿ ਜਲੰਧਰ ਤੇ ਕਪੂਰਥਲੇ ਵਿੱਚ ਨਰਕਧਾਰੀਆਂ ਤੇ ਹਮਲੇ ਕਰਨ ਤੋਂ ਬਾਅਦ ਆਪ ਅਤੇ ਆਪ ਦੇ ਸਾਥੀ ਭਾਈ ਤਰਸੇਮ ਸਿੰਘ ਨੇ ਲੁਧਿਆਣੇ ਜ਼ਿਲ੍ਹੇ ਦੇ ਦਹੇੜੂ ਪਿੰਡ ਵਿੱਚ ਪਨਾਹ ਲਈ ਕਿ ਖੂਫੀਆ ਸੂਤਰਾਂ ਤੋਂ ਪੁਲਿਸ ਨੂੰ ਖਬਰ ਮਿਲ ਗਈ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲਲਕਾਰੇ ਮਾਰਦੀ ਦਹੇੜੂ ਪਿੰਡ ਵਿੱਚ ਦਾਖਲ ਹੋਈ। ਜਿਸ ਘਰ ਵਿੱਚ ਦੋਵੇਂ ਸਿੰਘ ਬੈਠੇ ਸਨ, ਉਸ ਨੂੰ ਪੁਲਿਸ ਨੇ ਘੇਰ ਲਿਆ ਤੇ ਘਰ ਵਿਚਲੀ ਬੀਬੀ ਨਛੱਤਰ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ। ਸਿੰਘ ਚਵਾਰੇ ਵਿੱਚ ਸਨ। ਜਦੋਂ ਪੁਲਿਸ ਨੇ ਅੱਗੇ ਵਧਣ ਦਾ ਯਤਨ ਕੀਤਾ ਤਾਂ ਉਹਨਾਂ ਦਾ ਸਵਾਗਤ ਸਿੰਘਾਂ ਨੇ ਗੋਲੀਆਂ ਨਾਲ ਕੀਤਾ। ਗਹਿਗਜ ਮੁਕਾਬਲਾ ਹੋਇਆ ਤੇ ਤਿੰਨ ਪੁਲਿਸ ਵਾਲੇ ਮਾਰੇ ਗਏ। ਦੋਵੇਂ ਸੂਰਮੇ ਪੁਲਿਸ ਦਾ ਘੇਰਾ ਤੋੜ ਕੇ ਪਿੰਡ ਦੇ ਖੇਤਾਂ ਵਿੱਚ ਜਾ ਵੜੇ। ਪੁਲਿਸ ਨੇ ਅਨਾਉਂਸਮੈਂਟ ਕਰਾ ਦਿੱਤੀ ਕਿ ਸਿੰਘ ਪਿੰਡ ਵਿੱਚ ਹੀ ਨੇ ਤੇ ਜਿਸ ਨੇ ਵੀ ਉਹਨਾਂ ਨੂੰ ਪਨਾਹ ਦਿੱਤੀ ਉਹ ਬਰਾਬਰ ਦਾ ਦੋਸ਼ੀ ਮੰਨਿਆ ਜਾਊ। ਇਸ ਦੇ ਨਾਲ ਹੀ ਇਹ ਸਖਤ ਹਦਾਇਤ ਜਾਰੀ ਕੀਤੀ ਗਈ ਵੀ ਜੋ ਵੀ ਜਿੱਥੇ ਵੀ ਹੈ ਉੱਥੇ ਹੀ ਰੁਕ ਜਾਵੇ ਤੇ ਕੋਈ ਹਿਲਜੁਲ ਨਾ ਕਰੇ। ਖੇਤਾਂ ਵਿੱਚ ਕੰਮ ਕਰਦੇ ਕਾਮੇ ਵੀ ਦੁਬਕ ਕੇ ਉੱਥੇ ਹੀ ਬੈਠ ਗਏ। ਖੋਜੀ ਕੁੱਤੇ ਲਿਆਂਦੇ ਗਏ ਜੋ ਕਿ ਹਰ ਹਰ ਦੇ ਖੇਤਾਂ ਵਿੱਚ ਜਾ ਕੇ ਵਾਪਸ ਆ ਗਏ, ਪਰ ਸਿੰਘ ਕਮਾਦ ਵਿੱਚ ਬੈਠੇ ਸਨ। ਇੱਕ ਹੈਲੀਕਾਪਟਰ ਲਿਆਂਦਾ ਗਿਆ ਹੁਣ, ਜੋ ਕਿ ਪਿੰਡ ਦੇ ਉੱਤੇ ਮੰਡਰਾਉਣ ਲੱਗ ਪਿਆ ਤੇ ਭਾਰੀ ਪੁਲਿਸ ਫੋਰਸ ਵੱਲੋਂ ਸਿੰਘਾਂ ਨੂੰ ਘੇਰ ਕੇ ਕਾਬੂ ਕਰਨ ਦੀ ਵੱਡੀ ਕਾਰਵਾਈ ਆਰੰਭ ਹੋਈ। ਪਰ ਇਸ ਅਸਾਵੇਂ ਮੁਕਾਬਲੇ ਵਿੱਚ ਵੀ ਦੋਵੇਂ ਗੁਰੂ ਕੇ ਸਿੰਘ ਸੈਂਕੜੇ ਪੁਲਸੀਆਂ ਤੇ ਭਾਰੂ ਸਿੱਧ ਹੋਏ ਤੇ ਲੰਬੀ ਜੱਦੋ ਜਹਿਦ ਵਿੱਚੋਂ ਪੁਲਿਸ ਦਾ ਘੇਰਾ ਤੋੜ ਕੇ ਬਚ ਨਿਕਲੇ। ਸੰਨ ਉੱਨੀ ਸੌ ਅਠੱਤਰ ਤੋਂ ਆਰੰਭ ਹੋਈ ਸਿੱਖ ਜੱਦੋ-ਜਹਿਦ ਵਿੱਚ ਇਹ ਪਹਿਲਾ ਅਹਿਮ ਮੁਕਾਬਲਾ ਸੀ, ਜਿਸ ਵਿੱਚ ਦੋ ਗੁਰੂ ਕੇ ਲਾਲਾਂ ਨੇ ਇੱਕ ਵੱਡੀ ਪੁਲਿਸ ਫੋਰਸ ਦੀਆਂ ਗੋਡੀਆਂ ਲਵਾ ਦਿੱਤੀਆਂ। ਇਹੀ ਕਾਰਨ ਸੀ ਵੀ ਇਸ ਮੁਕਾਬਲੇ ਨਾਲ ਦਿੱਲੀ ਦਾ ਤਖਤ ਕੰਬ ਉੱਠਿਆ। ਜਲੰਧਰ ਕਪੂਰਥਲੇ ਕਾਂਡ ਵਿੱਚ ਵੀ ਵਰਤੇ ਗਏ ਕਾਰਤੂਸਾਂ ਅਤੇ ਦਹੇੜੂ ਮੁਕਾਬਲੇ ਵਿੱਚ ਮਿਲੇ ਚੱਲੇ ਹੋਏ ਕਾਰਤੂਸਾਂ ਦੇ ਖੋਲਾਂ ਤੋਂ ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਕਿ ਇਹਨਾਂ ਤਿੰਨੇ ਹੀ ਥਾਵਾਂ ਤੇ ਉਹੀ ਦੋ ਸਿੰਘ ਨੇ ਤੇ ਇਹ ਵੀ ਪਤਾ ਲੱਗ ਗਿਆ ਕਿ ਇਸ ਕਾਂਡ ਵਿੱਚ ਭਾਈ ਅਮਰਜੀਤ ਸਿੰਘ ਤੇ ਭਾਈ ਤਰਸੇਮ ਸਿੰਘ ਨੇ। ਬਸ ਇਹ ਪਤਾ ਲੱਗਦੇ ਹੀ ਆਪ ਦੇ ਪਰਿਵਾਰ ਉੱਪਰ ਪੁਲਿਸ ਦਾ ਕਹਿਰੀ ਤਸ਼ੱਦਦ ਆਰੰਭ ਹੋ ਗਿਆ। ਆਪ ਦੀ ਪਤਨੀ ਬੀਬੀ ਮਲਕੀਤ ਕੌਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾਣ ਲੱਗ ਪਈ, ਜਿਸ ਵਿੱਚ ਜਾਂ ਫਿਰ ਜਿਹੜੇ ਜਿਹੜੇ ਕਾਂਡ ਵਿੱਚ ਭਾਈ ਅਮਰਜੀਤ ਸਿੰਘ ਦਾ ਨਾਂ ਬੋਲਦਾ ਸੀ, ਉੱਥੋਂ ਉੱਥੋਂ ਦੀ ਪੁਲਿਸ ਬੀਬੀ ਮਲਕੀਤ ਕੌਰ ਨੂੰ ਲਿਜਾਣ ਲੱਗੀ। ਸਤਾਰਾਂ ਸਤਾਰਾਂ ਪਿੰਡਾਂ ਦੀਆਂ ਪੰਚਾਇਤਾਂ ਬੀਬੀ ਮਲਕੀਤ ਕੌਰ ਦੀ ਪੈਰਵੀ ਲਈ ਪਿੱਛੇ ਆਉਂਦੀਆਂ ਰਹੀਆਂ, ਪਰ ਪੁਲਿਸ ਨੇ ਇਸ ਬੀਬੀ ਨੂੰ ਤੰਗ ਪਰੇਸ਼ਾਨ ਕਰਨਾ ਜਾਰੀ ਰੱਖਿਆ। ਅਖੀਰ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਨੇ ਬੀਬੀ ਮਲਕੀਤ ਕੌਰ ਨੂੰ ਆਪਣੇ ਜੁਝਾਰੂ ਜਥੇ ਦੀ ਸੁਰੱਖਿਆ ਵਿੱਚ ਸ੍ਰੀ darbar sahib ਵਿਖੇ ਬੁਲਾ ਲਿਆ। ਬੀਬੀ ਮਲਕੀਤ ਕੌਰ ਆਪਣੀ ਮਾਤਾ ਅਤੇ ਭਰਾ ਦਰਸ਼ਨ ਸਿੰਘ ਨਾਲ ਸ੍ਰੀ darbar sahib ਵਿਖੇ ਸੰਤ ਜਰਨੈਲ ਸਿੰਘ ਤੇ ਹੋਰ ਜੁਝਾਰੂ ਸਿੰਘਾਂ ਦੀ ਸੁਰੱਖਿਆ ਵਿੱਚ ਆ ਕੇ ਰਹਿਣ ਲੱਗ ਪਈ।
ਇੱਥੇ ਹੀ ਜਨਵਰੀ ਉੱਨੀ ਸੌ ਚੁਰਾਸੀ ਵਿੱਚ ਭਾਈ ਅਮਰਜੀਤ ਸਿੰਘ ਰੂਪੋਸ਼ੀ ਚੋਂ ਨਿਕਲ ਕੇ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਕੋਲ ਆਏ ਤੇ ਇਹ ਪਰਿਵਾਰ ਸ੍ਰੀ darbar sahib ਵਿਖੇ ਰਹਿਣ ਲੱਗ ਪਿਆ। ਹੁਣ ਤੱਕ ਆਪ ਦੀ ਸਿੰਘਣੀ ਬੀਬੀ ਮਲਕੀਤ ਕੌਰ ਦਾ ਭਰਾ ਦਰਸ਼ਨ ਸਿੰਘ ਵੀ ਸਿੱਖੀ ਰੰਗ ਵਿੱਚ ਰੰਗ ਕੇ ਸ਼ਸਤਰਧਾਰੀ ਜਥੇ ਵਿੱਚ ਰਲ ਚੁੱਕਿਆ ਸੀ। ਭਾਈ ਅਮਰਜੀਤ ਸਿੰਘ ਦੀ ਸੋਚ ਬਹੁਤ ਵਿਸ਼ਾਲ ਸੀ। ਆਪ ਉਹਨਾਂ ਲੋਕਾਂ ਨੂੰ ਲੰਬੇ ਹੱਥੀਂ ਲੈਂਦੇ ਸਨ ਜਿਹੜੇ ਕਿ ਸੰਤ ਜਰਨੈਲ ਸਿੰਘ ਦੀ ਅਗਵਾਈ ਵਿਚਲੇ ਸਿੰਘਾਂ ਦੇ ਬੱਬਰਾਂ ਵਿੱਚ ਵੰਡੀਆਂ ਪਾਉਣ ਦਾ ਯਤਨ ਕਰਦੇ ਸਨ। ਆਪ ਨੇ ਬੱਬਰਾਂ ਨਾਲ ਰਹਿ ਕੇ ਅਹਿਮ ਕਾਰਨਾਮੇ ਕੀਤੇ, ਪਰ ਸੰਤ ਜਰਨੈਲ ਸਿੰਘ ਜੀ khalsa ਨਾਲ ਆਪ ਦੀ ਬਹੁਤ ਹੀ ਨੇੜਤਾ ਰਹੀ। ਜੂਨ ਉੱਨੀ ਸੌ ਚੁਰਾਸੀ ਵਿੱਚ ਸਰਕਾਰ ਨੇ ਸਿੱਖੀ ਦੇ ਕੇਂਦਰ ਹਰਮੰਦਰ ਸਾਹਿਬ ਤੇ ਹਮਲਾ ਕਰਨ ਦੀਆਂ ਤਿਆਰੀਆਂ ਆਰੰਭੀਆਂ ਤਾਂ ਆਪਣੀ ਦੂਰ ਦ੍ਰਿਸ਼ਟੀ ਰਾਹੀਂ ਭਵਿੱਖ ਵਿੱਚ ਵਾਪਰਨ ਵਾਲੇ ਅਹਿਮ ਸਾਕੇ ਦੀ ਪੈੜ ਚਾਲ ਨੂੰ ਮਹਿਸੂਸ ਕਰਦਿਆਂ ਸੰਤ ਜਰਨੈਲ ਸਿੰਘ ਜੀ ਨੇ darbar sahib ਵਿਖੇ ਹਰਮੰਦਰ ਸਾਹਿਬ ਅਤੇ ਖਾਲਸਾਈ ਆਨ ਸ਼ਾਨ ਦੀ ਰਾਖੀ ਲਈ ਸ਼ਸਤਰ ਸੰਭਾਲੀ ਬੈਠੇ ਸਿੰਘਾਂ ਨੂੰ ਆਪਣੇ ਪਰਿਵਾਰ, ਬੀਬੀਆਂ ਤੇ ਬੱਚਿਆਂ ਨੂੰ ਲਾਂਭੇ ਭੇਜ ਦੇਣ ਦਾ ਹੁਕਮ ਸੁਣਾਇਆ। ਪਹਿਲੀ ਜੂਨ ਉੱਨੀ ਸੌ ਚੁਰਾਸੀ ਨੂੰ ਸੱਤ ਘੰਟੇ ਸਿੰਘਾਂ ਅਤੇ ਫੌਜ ਵਿੱਚ ਗਹਿਗੱਚ ਗੋਲੀ ਚੱਲੀ। ਤਿੰਨ ਜੂਨ ਨੂੰ ਵੀ ਗੋਲੀ ਚੱਲੀ ਤੇ ਇਸ ਪਿੱਛੋਂ ਸੰਤ ਜਰਨੈਲ ਸਿੰਘ ਜੀ ਨੇ ਸਖਤੀ ਨਾਲ ਸਾਰੇ ਬੀਬੀ ਬੱਚੇ ਗਿਆਨੀ ਪੂਰਨ ਸਿੰਘ ਦੇ ਨਾਲ ਸ੍ਰੀ darbar sahib ਤੋਂ ਬਾਹਰ ਭੇਜ ਦਿੱਤੇ। ਤਿੰਨ ਜੂਨ ਦੀ ਰਾਤ ਨੂੰ ਭਾਈ ਅਮਰਜੀਤ ਸਿੰਘ ਗਿਆਨੀ ਮੋਹਨ ਸਿੰਘ ਜੀ ਤੇ ਘਰ ਆਪਣੀ ਸਿੰਘਣੀ ਮਲਕੀਤ ਕੌਰ ਤੇ ਦੋ ਪੁੱਤਰਾਂ ਸਰਬਜੀਤ ਤੇ ਗੁਰਪ੍ਰੀਤ ਸਿੰਘ ਨੂੰ ਮਿਲ ਕੇ ਗਏ। ਇਹ ਉਹਨਾਂ ਦੀ ਆਪਣੇ ਪਰਿਵਾਰ ਨਾਲ ਆਖਰੀ ਮਿਲਣੀ ਸੀ। ਆਪ ਦਾ ਮੋਰਚਾ ਘੰਟਾਘਰ ਵਾਲੇ ਪਾਸੇ ਸੀ। ਇੱਥੇ ਹੀ ਗਹਿਗੱਚ ਲੜਾਈ ਵਿੱਚ ਭਾਈ ਅਮਰਜੀਤ ਸਿੰਘ ਆਪਣੇ ਸਾਥੀ ਸਿੰਘਾਂ ਨਾਲ ਦੁਸ਼ਮਣ ਦੇ ਨਾਪਾਕ ਪੈਰ ਸ੍ਰੀ ਹਰਮੰਦਰ ਸਾਹਿਬ ਦੀ ਹਦੂਦ ਅੰਦਰ ਦਾਖਲ ਹੋਣ ਤੋਂ ਰੋਕਣ ਲਈ ਸਿਰ ਤਲੀ ਤੇ ਧਰ ਕੇ ਜੂਝੇ ਅਤੇ ਜੂਝਦੇ ਹੋਏ ਸ਼ਹੀਦ ਹੋ ਗਏ। ਆਪ ਦੀ ਪਤਨੀ ਬੀਬੀ ਮਲਕੀਤ ਕੌਰ ਦੇ ਭਰਾ ਭਾਈ ਦਰਸ਼ਨ ਸਿੰਘ ਵੀ ਇਸੀ ਮੋਰਚੇ 'ਚ ਜੂਝਦੇ ਸ਼ਹੀਦ ਹੋਏ। ਇਹਨਾਂ ਸ਼ਹੀਦਾਂ ਦੇ ਪਵਿੱਤਰ ਲਹੂ ਵਿੱਚੋਂ ਹੀ ਫੇਰ ਉਹ ਲਾਟਾਂ ਨਿਕਲੀਆਂ ਜਿਨ੍ਹਾਂ ਨੇ ਸਿੱਖ ਕੌਮ ਦੇ ਗਲ ਪਏ ਗੁਲਾਮੀ ਦੇ ਸੰਗਲਾਂ ਨੂੰ ਪਿਘਲਾਉਣ ਲਈ ਸਰਗਰਮੀ ਫੜੀ। ਦੋਸਤੋ, ਇਹ ਸੀ ਇਤਿਹਾਸ ਸ਼ਹੀਦ ਅਮਰਜੀਤ ਸਿੰਘ ਖੇਮਕਰਨ ਹੋਰਾਂ ਦਾ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।